ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਆ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੇ, ਚੰਗੇ ਰਿਕਾਰਡ ਵਾਲੀਆਂ ਨੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਵੀਰ ਜੀ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਚਾਲ ਵੀਰੇ?
ਵਧੀਆ ਵੀਰ ਜੀ, ਠੀਕ। Kuljinder Dairy Farm ਵੇਖਣ ਵਾਲੇ ਵੀਰਾਂ ਤੇ ਭੈਣਾਂ ਨੂੰ ਸਪ- ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ। ਤੇ ਵੀਰ ਜੀ, ਵੀਰੇ ਨਾਂ ਦੱਸ ਦਿਓ।
ਹੋਰ ਨਾ ਵੀਰ ਜੀ, ਮੇਰਾ ਰਮਨਦੀਪ ਜੇ, ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਨਾਲ ਆਪਣੇ ਫਤਿਹਗੜ੍ਹ ਚੂੜੀਆਂ ਸੱਤ ਕਿਲੋਮੀਟਰ, ਡੇਰਾ ਬਾਬਾ ਨਾਨਕ ਦਸ ਕਿਲੋਮੀਟਰ ਜੇ।
ਠੀਕ ਹੈ ਜੀ,
ਮੇਨ ਸ਼ਹਿਰ ਆਪਣਾ ਵੀਰ ਜੀ ਫਤਿਹਗੜ੍ਹ ਚੂੜੀਆਂ ਲੱਗਦਾ ਜੇ।
ਠੀਕ ਹੈ ਵੀਰੇ।
ਹਾਂਜੀ ਵੀਰ ਜੀ।
ਫੋਨ ਨੰਬਰ ਦੱਸਿਓ।
ਫੋਨ ਨੰਬਰ ਵੀਰ ਜੀ ਆਪਣਾ ਬਾਹਠ ਚੁਰਾਸੀ ਦਸ ਚਾਲੀ ਸੰਤਾਲੀ ਜੀ।
ਚੰਗੀਆਂ ਵੈੜਾਂ ਆ ਗਈਆਂ ਵੀਰੇ ਅੱਜ ਕੋਲੇ,
ਵੀਰ ਜੀ ਚੰਗੀਆਂ ਨਹੀਂ ਇਹ ਵੀਰ ਜੀ, ਤੋਹਫੇ ਫਰਿੱਜਾਂ ਹੀ ਆਈਆਂ ਜੇ। ਤੇ ਵੀਰ ਜੀ ਜਿਹੜੇ ਰੇਟ ਕਰਨੇ ਨੇ ਐਡੇ ਐਡੇ ਛੋਟੇ ਛੋਟੇ ਨਿੱਕੇ ਨਿੱਕੇ ਵੀਰ ਜੀ ਰੇਟ, ਨਗੀਨੇ ਵੀਰ ਜੀ, ਨਗੀਨੇ, ਦੂਜਾ ਦੂਜਾ ਸੂਆ ਵੀਰ ਜੀ।
ਤੋਹਫੇ ਆ ਗਏ ਆ। ਕੀ ਬਾਤ ਹੈ, ਨਗੀਨੇ ਆ ਗਏ। ਠੀਕ ਹੈ ਵੀਰੇ, ਕਰੀਏ ਸ਼ੁਰੂ ਇਹਨਾਂ ਤੋਂ।
ਹਾਂਜੀ ਵੀਰ ਜੀ, ਹਾਂਜੀ
ਹਾਂਜੀ, ਆ ਪਹਿਲੇ ਨੰਬਰ ਤੇ ਦੱਸਿਓ ਵੀਰੇ ਇਹਦੇ ਬਾਰੇ।
ਵੀਰ ਜੀ, ਇਹ ਦੂਜਾ ਸੂਆ ਸੂਣੀ ਜੇ, ਚੌਦਾਂ ਕਿਲੋ ਦੁੱਧ ਚੋਇਆ ਜੇ ਵੱਛੀ ਨੇ ਪਹਿਲਾਂ ਪਹਿਲੇ ਤੇ।
ਅੱਛਾ ਜੀ, ਅੱਛਾ ਜੀ,
ਐਰਕਾਂ ਵੀਰ ਜੀ ਕੋਈ ਪੰਦਰਾਂ ਪਲੱਸ ਹੀ ਜਾਵੇਗੀ। ਤਾਂ ਵੱਛੀ ਨੂੰ ਵੀਰ ਜੀ ਇੱਧਰ ਆਓ, ਮਾਰੋ ਕੈਮਰਾ। ਕੋਈ ਵੀਰ ਜੀ ਨਿਆਣਾ ਨਹੀਂ, ਥਣ ਵਿਖਾਓ, ਵੇਖੋ,
ਕੀ ਬਾਤ ਹੈ। ਚੈੱਕ ਕਰ ਲਓ ਵੀਰੇ, ਥਣ ਚੈੱਕ ਕਰ ਲਓ, ਚੰਗਾ ਥਣ ਚਵਾਈ ਵਾਲਾ ਲੱਗਿਆ ਜੀ।
ਚੈੱਕ ਕਰੋ, ਮੂੰਹ ਮੱਚਾ ਕਰੋ ਵੀਰ ਜੀ, ਵੇਖੋ ਸ਼ਾਹੀ ਵਾਲ ਆ ਗਈ ਵੀਰ ਜੀ।
ਲੇਵਾ ਚੈੱਕ ਕਰ ਲਿਓ। ਕੀ ਬਾਤ ਵੀਰੇ, ਇਹਦੇ ਫੈਟ ਫੂਡ ਬਹੁਤ ਚੰਗੀ ਆਊਗੀ।
ਫੈਨ ਵੀਰ ਜੀ ਵੇਖੋ, ਬਹੁਤ ਇਹਦੀ ਫੈਨ ਹੈ, ਸੰਘਣਾ ਦੁੱਧ ਵੀਰ ਜੀ ਮੱਝਾਂ ਵਾਲਾ।
ਠੀਕ ਆ ਜੀ, ਖੋਲੋ ਵੀਰੇ, ਤੋਰਾ ਵਿਖਾਈਏ।
ਚੱਡਾ ਵੇਖੋ ਵੀਰ ਜੀ।
ਵੇਖੋ ਵੀਰੇ, ਲੇਵਾ ਚੈੱਕ ਕਰ ਲਓ, ਐ ਚੰਗੀ ਹੁਣ ਤੋਂ ਬਣੀ ਆ। ਕਿੰਨੇ ਦਿਨ ਬਾਕੀ ਆ?
ਵੀਰ ਜੀ ਕੋਈ ਚਾਰ ਦਿਨ ਲੈ ਲੇ, ਚਾਰ ਪੰਜ ਦਿਨ।
ਵੇਖੋ ਵੀਰੇ,
ਹਾਂਜੀ ਵੀਰ
ਚੰਗੀ ਬਣੂ ਫਿਰ ਤੇ ਥੱਲੇ
ਚੰਗੀ ਬਣੂ ਵੀਰੇ। ਐ ਲੇਵਾ ਕਿੰਨਾ ਵੀਰੇ ਗਾਂ ਨੂੰ ਬਣਿਆ, ਉਹਨਾਂ ਪਛਾਣ ਨੂੰ ਆ। ਚੰਗੀ ਸ਼ਕੀਨ ਵੈੜ ਆ।
ਵੀਰ ਜੀ ਘਰੋਂ ਕੱਢ ਕੇ ਲਿਆਂਦੇ ਤੋਹਫੇ,
ਬਿਲਕੁਲ ਵੀਰੇ, ਤੋਰ ਦਿਓ।
ਵਪਾਰੀ ਭਰਾਵਾਂ ਕੋਲ ਲੈ ਕੇ ਅਸੀਂ ਮਾਲ ਵੀਰ ਕੀ ਵੇਚਣਾ
ਬਿਲਕੁਲ, ਜਾਂਦੇ ਫਿਰ, ਜਾਂਦੇ ਜਾਂਦੇ ਜਾਂਦੇ।
ਵੀਰ ਜੀ। ਇਹ ਨਹੀਂ ਆ ਵੀ ਆਪਾਂ ਉੱਥੇ ਹੀ ਮਨ ਖੁਰਲੀ ਤੇ ਬਹਿਣਾ ਵਾ। ਆਹ ਵੇਖੋ, ਛੱਡ ਕੇ ਰੱਸੀ ਥੱਲੇ ਬਹਿ ਜਾਓ।
ਹਾਂਜੀ ਠੀਕ ਹੈ ਵੀਰੇ, ਠੀਕ ਹੈ।
ਵੇਖੋ ਵੀਰ ਜੀ, ਸੀਲ ਸਲੱਗ ਪੂਰੀ
ਸੀਸ ਲੱਗ ਆ ਗਈ। ਵੇਖੋ ਵੀਰ, ਚੈੱਕ ਕਰ ਲਓ, ਕਰੋਸਪਨ ਆ ਗਿਆ, ਚੰਗੀ ਵੈੜ ਆ, ਸੀਸ ਲੱਗ ਆ ਗਈ।
ਵੀਰ ਜੀ, ਇਹ ਜਿਹੜੀ ਪਹਿਲੇ ਫੋਨ ਤੇ ਹੀ ਜਿੱਦਾਂ ਮੁੱਲ ਕਰ ਦੇਣਾ ਆਪਾਂ।
ਬਿਲਕੁਲ ਵੀਰੇ। ਵੇਖੋ ਵੀਰੇ, ਇਹ ਜਿਹਾ ਪਸ਼ੂ ਵੇਖਣ ਨੂੰ ਬਹੁਤ ਘੱਟ ਮਿਲਦਾ, ਠੰਡਾ ਸੀਲ ਸ਼ਾਹੀ ਵਾਲੋ ਏ। ਹਾਂ, ਤੁਹਾਨੂੰ ਸਪੈਸ਼ਲ ਲੱਗਿਆ ਵੀਰੇ। ਘੁਮਾ ਲਓ ਵੀਰੇ, ਘੁਮਾ ਲਓ, ਲੈ
ਇੱਧਰ
ਬਾਕੀ ਵੀਰੇ ਚੈੱਕ ਕਰ ਲਓ ਥਣ ਦੀ ਕੁਆਲਿਟੀ। ਬਾਕੀ ਸੀਲ ਲੱਗ ਵੀਰ ਜੀ ਨੇ ਦੱਸ ਦਿੱਤਾ, ਥਣ ਵਧੀਆ ਲੱਗਿਆ, ਸੋਹਣੀ ਵੈੜ ਆ। ਵੀਰ ਜੀ ਮੁੱਲ ਕਰੀਏ, ਕਿੰਨੇ ਦੀ ਦੇ ਦੇਣੀ ਏ?
ਕਿੰਨੇ ਦੀ ਦੇ ਦਈਏ ਵੀਰ ਜੀ?
ਜੀ ਅੱਜ ਜਾਣਦੇ ਹੋ
ਦੇ ਦਈਏ ਚਾਲੀ ਦੀ।
ਚਾਲੀ ਦੀ।
ਹਾਂਜੀ ਵੀਰ ਜੀ, ਨਿਗਾਹ ਦੇ ਆਖਰੇ ਮੁੱਲ ਕੀਤਾ ਨਿਗਾਹ ਦੇ ਵੀਰ ਜੀ।
ਚਲ ਦੋ ਛੱਡ ਦੋ ਚਾਲੀ ਚੋਂ,
ਅਠੱਤੀ ਦੀ ਜਾਣ ਦੋ ਜੀ।
ਠੀਕ ਹੈ ਵੀਰ ਜੀ, ਜਾਓ। ਅਠੱਤੀ ਹਜ਼ਾਰ ਦੀ ਕਹਿ ਤਾ ਵੀਰ ਜੀ, ਤੁਹਾਡਾ ਮਾਨਦਾਨ ਖੁੱਲਾ।
ਕੋਈ ਫੋਨ ਲਾਵੇ।
ਅਠੱਤੀ ਦੀ ਲਾਵੇ ਵੀਰ ਜੀ, ਅਠੱਤੀ ਹਜ਼ਾਰ ਦੀ ਹਾਣਾ ਵੀਰ ਜੀ।
ਕੀ ਬਾਤ ਹੈ। ਵੇਖ ਲਿਓ ਵੀਰਿਓ, ਚੰਗੀ ਵੈੜ ਆ ਗਿਆ, ਦਿਨ ਬਾਕੀ ਨੇ, ਲੇਵਾ ਹੁਣ ਤੋਂ ਕਾਫੀ ਬਣਾਇਆ ਇਹਨੇ, ਠੰਡੀ ਸੀਲ ਆ ਗਈ ਤੋਹਫਾ।
ਵੀਰ ਜੀ ਇਹ ਤੋਹਫੇ ਨਹੀਂ ਲੱਭਣੇ, ਵੇਖੋ ਜਿੱਦਾਂ ਮਰਜ਼ੀ ਵੀਰ ਜੀ ਬਹੁ ਬੱਚਾ ਚੋਵੇ, ਜੋ ਮਰਜ਼ੀ ਵੇਖੋ ਵੀਰ ਜੀ।
ਠੀਕ ਹੈ ਵੀਰੇ, ਸੀਸ ਲੱਗ। ਕੀ ਬਾਤ ਹੈ।
ਹਾਂਜੀ ਵੀਰੇ, ਦੂਜੇ ਨੰਬਰ ਤੇ ਇਹਦਾ ਦੱਸਿਓ।
ਇਹਦਾ ਰਿਕਾਰਡ ਵੀਰ ਜੀ, ਇਹਦੇ ਥੱਲੇ ਪੰਦਰਾਂ ਪਲੱਸ ਹੀ ਦੁੱਧ ਚੋਇਆ ਜੇ।
ਅੱਛਾ, ਗੱਭਣ ਆ ਗਈ।
ਗੱਬਣ ਗੱਬਣ ਜਰਸੀ ਵੀਰ ਜੀ ਆ ਗਈ ਜੇ ਕ੍ਰੋਸ।
ਠੀਕ ਆ ਵੀਰੇ,
ਮੂੰਹ ਚੈੱਕ ਕਰੋ ਵੀਰ ਜੀ ਫੇਸ ਦਾ।
ਕੀ ਬਾਤ ਹੈ। ਖੋਲੋ ਵੀਰੇ, ਖੋਲੋ। ਦਿਨ ਕਿੰਨੇ ਬਾਕੀ ਆ ਜੀ?
ਦਿਨ ਵੀਰ ਜੀ ਇਹ ਵੀ ਕੋਈ ਚਾਰ ਪੰਜ ਦਿਨ ਲੈ ਜੇ, ਤਿਆਰ ਹੀ ਜੇ ਵੱਛੀ।
ਦਿਨ ਚਾਰ ਪੰਜ ਲੈ ਜੂਗੀ, ਪਰ ਵੀਰਿਓ ਥਣ ਚੈੱਕ ਕਰ ਲਓ, ਨੌਕ ਵਾਲਾ ਥਣ ਆ ਗਿਆ।
ਵੱਡੀ ਵੱਛੀ ਵੀਰ ਜੀ, ਛੋਟੀ ਨਾ ਕੋਈ ਮੰਨੇ।
ਤੋਰ ਦੇ, ਤੋਰ ਦੇ ਵੀਰੇ, ਲੈ ਆਓ।
ਠੰਡੀ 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 ਵੀਰ ਜੀ ਇਹ ਵੀ।
ਸੀਸ ਲੱਗ ਆ ਗਈ ਹਨਾ।
ਇਸ ਲੱਗ
ਲੈ ਵੀਰੇ, ਲੈ ਆਓ।
ਇਹ ਨੱਚਣ ਲੱਗੀ ਆ। ਲੋ ਬਾਬਾ ਲੋ
ਵੇਖੋ ਵੀਰਿਓ, ਚੰਗੀ ਵੈੜੇ ਵੀ, ਲੇਵਾ ਲੂਵਾ ਚੰਗਾ ਘੈਂਟ ਆ, ਥਣ ਥੁਣ ਵਧੀਆ ਲੱਗਿਆ। ਦਿਨ ਕਿੰਨੇ ਬਾਕੀ ਦੱਸਾਂ ਵੀਰ ਜੀ ਇਹਦੇ?
ਵੀਰ ਜੀ, ਚਾਰ ਪੰਜ ਵੱਛੀ ਤਿਆਰ ਹੀ ਬਿਲਕੁਲ।
ਠੀਕ ਆ ਜੀ, ਲੇਵਾ ਲੂਵਾ ਚੰਗਾ ਘੈਂਟ ਆ।
ਠੰਡੀ ਠੰਡੀ ਵੱਛੀ ਵੀਰ ਜੀ। ਆਹ ਵੇਖੋ, ਚੰਗਾ ਚੰਗਾ ਵੀਰ ਜੀ,
ਠੀਕ ਆ ਵੀਰੇ, ਤੇ ਦੁੱਧ ਵੀ ਚੰਗਾ ਚਵਾਜੂ ਵੀਰੇ।
ਵੱਡੀ ਵੱਛੀ ਵੀਰ ਜੀ। ਅੱਗੇ ਪੰਦਰਾਂ ਪਲੱਸ ਗਈ, ਹੁਣ ਤੇ ਵੱਧ ਕਰਨਾ ਚਾਹੀਦਾ ਇਹਨੂੰ। ਇਹ ਬੰਦਾ ਮੰਨ ਕੇ ਚੱਲੇ ਵੀ ਪੰਦਰਾਂ ਦੇ ਪੰਦਰਾਂ ਪਲੱਸ ਪਿੰਬੜਾ ਪੰਦਰਾਂ ਦੇ ਦੇਣਾ ਚਾਹੀਦਾ ਇਹਨੂੰ ਜਿੱਡੀ ਵੱਛੀ ਜੇ।
ਠੀਕ ਆ ਜੀ, ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਵੀਰੇ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਦੇ ਦੇਣੀ ਵੈੜ?
ਵੀਰ ਜੀ ਲੋਕੀ ਤੇ ਪੰਜਾਹ ਪੰਜਾਹ ਦੀਆਂ ਦੇਈ ਜਾਣ ਡੇ ਜੇ, ਤੇ ਆਪਾਂ ਪੰਜਾਹ ਦੀ ਦੇਣੀ ਨਹੀਂ ਆ।
ਹਾਂਜੀ ਆ ਜੀ, ਜਾਂਦੇ ਹੋ। ਹਾਂਜੀ
ਘਰ ਚੋਂ ਵੱਛੀ ਲਈ ਆ ਤੇ ਭਾਣਾ ਹੀ ਦੇਣੀ ਜੇ, ਮਿਲੀ ਵੀ ਭਾਣਾ ਵਾ।
ਹਾਂਜੀ ਹਾਂਜੀ,
ਪੰਤਾਲੀ ਹਜ਼ਾਰ ਦੀ ਦੇ ਦਈਏ ਜੱਸ ਨੂੰ ਵੀਰ ਜੀ।
ਕੀ ਬਾਤ ਹੈ। ਮਾਂ ਤਨ।
ਹੋਰ ਕਰ ਦੋ ਮਾਨਤਾਨ।
ਮਾਨ ਤਾਂ ਵੀਰ ਜੀ ਕਰਾ ਲਓ, ਹੁੰਦਾ ਤੇ ਨਹੀਂ ਐਡੀ ਵੱਛੀ ਦਾ।
ਹਾਂਜੀ,
ਤੇ ਤੁਸੀਂ ਕਹਿੰਦੇ ਲੈ ਵੀਰ ਨੇ ਬਤਾਲੀ
ਬਤਾਲੀ ਜਾਣ ਦੋ ਵੀਰ ਜੀ ਫਿਰ, ਜਾਣ ਦੋ,
ਤਿੰਨ ਹੀ ਜਾਂਦੇ ਹੋ, ਬਤਾਲੀ
ਦਾ ਕਹਤਾ ਜੱਸ ਨਾਲ। ਠੀਕ ਹੈ ਵੀਰ ਜੀ,
ਜਾਣ ਦੋ।
ਹਜ਼ਾਰ ਦੀ।
ਵਸ਼ੀ ਵੇਚਣ ਵਾਲਾ ਵੀਰ ਲੈ ਜੂਗਾ, ਵੇਚ ਲੂਗਾ ਵਸ਼ੀ ਖੜ ਕੇ।
ਬਤਾਲੀ ਹਜ਼ਾਰ ਦੀ ਵੀਰ ਜੀ ਇਹ ਕਹਿਤਾ ਜੇ। ਠੀਕ ਹੈ ਵੀਰ ਜੀ, ਠੀਕ ਹੈ, ਤੁਹਾਡੇ ਕਹਿਣਾ ਜੀ।
ਬਾਕੀ ਵੀਰੇ ਚੈੱਕ ਕਰ ਲਿਓ, ਵੱਡੇ ਪੱਲੇ ਚ ਆ ਗਈ ਆ, ਕੱਦ ਕਾਠ ਵਾਲੀ ਆ।
ਟੈਗ ਲੱਗਾ ਵੀਰ ਜੀ, ਮਾੜਾ ਪਾਸ ਆ।
ਬਿਲਕੁਲ ਵੀਰੇ, ਕੱਦ ਕਾਠ ਵਾਲੀ ਆ, ਲੇਵਾ ਲੂਵਾ ਚੰਗਾ ਲੱਗਿਆ।
ਹਾਂਜੀ ਹਾਂਜੀ।
ਇੱਕ ਹਫ਼ਤਾ ਵੀਰੇ ਦੱਸਿਆ, ਚਾਰ ਪੰਜ ਦਿਨ ਲੈ ਜਾਓ ਹਨਾ।
ਇਹ ਇਹ ਨਹੀਂ ਵੀਰ ਜੀ, ਚਾਰ ਪੰਜ ਦਿਨ ਤਿਆਰ ਹੀ ਵੱਛੀ, ਚਾਰ ਪੰਜ ਦਿਨ। ਹਾਂਜੀ ਹਾਂਜੀ।
ਬਾਕੀ ਹੇਸ ਲੱਗਾ।
ਸਲੱਗ ਸਲੱਗ ਉਹ ਡਰਦੀ ਜੇ ਮੜਾ ਜੇ।
ਠੀਕ ਹੈ ਵੀਰੇ।
ਹਾਂਜੀ।
ਬਾਕੀ ਵੀਰੇ ਚੈੱਕ ਕਰ ਲਿਓ, ਚੰਗਾ ਦੁੱਧ ਭਰੂਗੀ, ਲੰਮੀ ਬੇਲ ਆ, ਕੱਦ ਵਜਨ ਵਾਲੀ ਆ, ਰੇਟ ਵੀਰ ਦਾ ਜਾਇਜ਼ ਆ। ਬਾਕੀ ਤੁਸੀਂ ਫੋਨ ਲਾ ਲਿਓ ਵੀਰੇ, ਮਾਨਤਾਨ ਹੋ ਜੂ ਹਨਾ ਵੀਰੇ।
ਵੱਛੀਆਂ ਵੀਰ ਜੀ ਕਰਦਾ ਵੀਰ ਜੀ, ਜੋੜਾ ਵੀਰ ਪਾਇਆ ਕਿਹੜਾ ਕੋਈ ਹਜ਼ਾਰ ਮਾਨ ਕਰ ਦਾਂਗੇ, ਇੱਕ ਹਜ਼ਾਰ ਵੀਰ ਜੀ ਮਾਨ।
ਜੇ ਕੋਈ ਵੀਰ ਜੋੜਾ ਪਾ ਲੂਗਾ, ਮਾਨਤਾਨ ਹੋ ਜੂ ਵੀਰੇ।
ਵੀਰ ਜੀ ਜਾਣੀ ਪਹਿਲੇ ਫੋਨ ਤੇ ਆਪਣਾ ਜਿਹੜੇ ਨਗੀਨੇ ਲਿਆਂਦੇ ਨਾ ਕਰੇ ਸਹੀ।
ਕੋਈ ਵੀਰ ਫੋਨ ਕਰ ਲੇ।
ਵੇਖੋ ਵੀਰ ਜੀ, ਚੈੱਕ ਕਰੋ, ਵੇਖੀ ਮੂੰਹ ਚੈੱਕ ਕਰੋ, ਵੇਖੋ ਵੱਛੀਆਂ ਦੇ।
ਕੀ ਬਾਤ ਹੈ ਜੀ, ਚੰਗੀਆਂ ਸੋਹਣੀਆਂ ਵੱਛੀਆਂ ਆਈਆਂ ਵੀਰੇ, ਮਾਨਤਾਨ ਖੁੱਲਾ।
ਹਾਂਜੀ ਵੀਰ ਜੀ, ਹਾਂਜੀ। ਉਹ ਵੀਰ ਜੀ ਹਜ਼ਾਰ ਰੁਪਈਆ ਕਰ ਦਾਂਗੇ ਜੇ ਤੁਸੀਂ ਅੱਗੇ ਬੜਾ ਖੁੱਲਾ ਕਰਾ ਲਿਆ ਜੇ।
ਕੀ ਬਾਤ ਹੈ।
ਹੈਂ, ਠੀਕ ਹੈ ਵੀਰ ਜੀ।
ਕੋਈ ਨਾ, ਜਾਇਜ਼ ਆ ਰੇਟ, ਜਾਇਜ਼ ਆ ਵੀਰੇ ਤੁਹਾਡਾ। ਬਾਕੀ
ਇਹ ਤੋਹਫੇ ਆ ਵੀਰ ਜੀ, ਜਿਹੜਾ ਘਰ ਵੀਰ ਆ ਗਿਆ ਨਾ ਚੋਣ ਵਾਸਤੇ, ਤੇ ਆਹ ਵੇਖੋ ਸਹੀ, ਇਹ ਇਹ ਕਿੰਨੇ ਵੱਛੀਆਂ ਇਦਾਂ ਇੰਨੇ ਦੀਆਂ ਦੇ ਦੇਣੀਆਂ ਵੀਰ ਜੀ।
ਕੀ ਬਾਤ ਹੈ। ਨਹੀਂ ਬਿਲਕੁਲ ਵੀਰੇ, ਸੀਸ
ਬੋਰੀ ਠੰਡੀ
ਇਹ ਘਰ ਚੋਂ ਲਿਆਂਦੀ
ਲੱਗਾ ਜੀ।
ਕੱਟ ਕੇ ਲਿਆਂਦੀ।
ਵੀਰ ਜੀ, ਜਨਾਨੀ ਘਰ ਚੋਂ ਚੋਂਦੀ ਰਹੀ ਭੈਣ, ਉਹਦੇ ਕੋਲ ਲਈ ਵੀਰ ਜੀ।
ਠੀਕ ਹੈ ਜੀ, ਸੀਸ ਲੱਗਾ ਜੀ।
ਸੀਲ ਸਾਗ ਪਹਿਲੇ ਫੋਨ ਤੇ ਜਾਣਗੀਆਂ।
ਵੇਖੋ ਵੀਰੇ, ਬਾਕੀ ਹਰ ਵੀਡੀਓ 'ਚ ਵੀਰਾਂ ਨੂੰ ਬੇਨਤੀ ਹੁੰਦੀ ਆ, ਵੀਰੇ ਤੁਸੀਂ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚਿਆ ਕਰੋ।
ਬਾਕੀ ਵੀਰ ਜੀ ਇੱਕ ਬੇਨਤੀ ਹੋਰ ਜੇ,
ਆਪ ਦੀ ਚਵਾਈ ਗੱਭਣ ਨੂੰ ਪਾਸ ਕਰ ਲਓ, ਸੂਏ ਨੂੰ ਚੋਲੋ ਹਨਾ ਵੀਰੇ।
ਗੱਬੜ। ਹਾਂਜੀ ਵੀਰ ਜੀ, ਇੱਕ ਆਪਣੀ ਗਰੰਟੀ ਇਹ ਜੇ, ਕੋਈ ਭੈਣ ਭਰਾ ਮੰਗਾਵੇਗਾ, ਭਾਰ ਦੀ ਗਰੰਟੀ ਲਵਾਂਗੇ, ਥਣਾਂ ਦੀ ਲਵਾਂਗੇ, ਬਾਅਦ ਘਾਟ ਦੀ।
ਹਾਂਜੀ ਬਿਲਕੁਲ ਬਿਲਕੁਲ ਵੀਰੇ,
ਹਾਂਜੀ ਵੀਰ ਜੀ, ਕਿਰਾਇਆ ਸਾਡਾ, ਗੱਡੀ ਵੀ ਸਾਡੀ, ਅਸੀਂ ਵਾਪਸ ਗਾਂ ਲਿਆਵਾਂਗੇ।
ਬਿਲਕੁਲ ਵੀਰੇ।
ਇੰਨਾ ਵੀਰ ਜੀ ਅਸੀਂ ਕਰ ਸਕਦੇ ਜੇ।
ਠੀਕ ਹੈ ਵੀਰੇ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਵੀਰ ਜੀ, ਦਵਾਂਗੇ ਡੰਗਰ ਸਾਫ। ਹਾਂਜੀ ਵੀਰ ਜੀ।
ਵੇਖੋ ਵੀਰੋ, ਬਾਕੀ ਇਹੀ ਵੀਰਾਂ ਨੂੰ ਬੇਨਤੀ ਹੁੰਦੀ ਹੈ ਵੀਰੇ, ਪਾਸ ਕਰਨੀ, ਆ ਕੇ ਵੇਖਣਾ, ਪਸ਼ੂ ਨੂੰ ਤੁਸੀਂ ਖਰੀਦਣਾ, ਉਹ ਤੁਹਾਡਾ ਆਪ ਦਾ ਖੁਦ ਖੁਦ ਦਾ ਫਰਜ਼ ਆ ਵੀਰੇ, ਹਨਾ ਵੀਰ ਜੀ?
ਹਾਂਜੀ ਵੀਰ ਜੀ।
ਆਪ ਦੀ ਤਸੱਲੀ ਕਰੋ ਕਿਸੇ ਲਾਂਭੇ ਨਾਲੋਂ, ਹਨਾ ਵੀਰੇ?
ਹਾਂਜੀ ਵੀਰ ਨਾ ਵੀਰ ਜੀ, ਬਿਲਕੁਲ ਸਹੀ ਜੀ।
ਬਿਲਕੁਲ ਜੀ। ਤੇ ਬਾਕੀ ਵੀਰਾਂ ਨੂੰ ਇਹ ਬੇਨਤੀ ਹੈ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਸ਼ੇਅਰ ਕਰਿਓ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ।
ਵੀਰ ਜੀ ਮਾਲ ਤੇ ਐਦਾਂ ਹੀ ਵੇਖਦਾ ਜਾਂਦਾ ਮਾਲ ਤੇ ਫੋਨ ਬੜੇ ਆਉਣੇ ਭੈਣ ਭਰਾਵਾਂ ਦੇ, ਬਹੁਤ ਮਾਣ ਕਰਦੇ ਜੇ ਤੇ ਬੜੇ ਫੋਨ ਆਉਣੇ ਤੇ ਵੀਰ ਵੀਡੀਓ ਨਹੀਂ ਪਾਈ, ਵੀਡੀਓ ਨਹੀਂ ਪਾਈ।
ਅੱਛਾ, ਠੀਕ ਹੈ ਜੀ।
ਮੈਂ ਕਿਹਾ ਮਾਲ ਇਦਾਂ ਹੀ ਵੇਖਦਾ ਜਾਣ ਡਿਆ। ਫਿਰ ਉਹਨੂੰ ਅੱਜ ਦਾ ਟਾਈਮ ਦਿੱਤਾ, ਆਂਦਾ ਬਸ ਅਸੀਂ ਪੈਂਦਿਆਂ ਸਾਰ ਹੀ ਤੁਹਾਡੇ ਨਾਲ ਸੌਦਾ ਕਰ ਲੈਣਾ ਵਾ।
ਹਾਂ, ਕੀ ਬਾਤ ਹੈ।
ਤੇ ਵੀਰ ਜੀ ਇਹ ਤਾਂ ਕਰਕੇ ਅਸੀਂ ਵੀਡੀਓ ਪਾਈ, ਮਾਲ ਤੇ ਇਦਾਂ ਹੀ ਵੇਖਦਾ ਟਿਕਟਾਂ ਵਾਂਗੂ।
ਤੇ ਰੇਟ ਜਾਇਜ਼ ਹੁੰਦਾ ਤੁਹਾਡਾ?
ਨਿੱਕੇ ਨਿੱਕੇ ਵੀਰ ਜੀ ਛੋਟੇ ਛੋਟੇ ਮੁੱਲ ਕੀਤੇ ਜੇ।
ਰੇਟ ਜਾਇਜ਼ ਆ ਤਾਂ ਵੀਰੇ ਜਲਦੀ ਵਿਕਦਾ।
ਨਾਲੇ ਵੀਰ ਜੀ ਘਰਾਂ 'ਚ ਮਾਲ ਲੈਣਾ ਆਪਾਂ, ਘਰਾਂ 'ਚ ਮਾਲ ਤੁਹਾਨੂੰ ਪਤਾ ਵੀ ਬਹਾਨਾ ਮਿਲ ਜਾਂਦਾ ਤੇ ਬਹਾਨਾ ਹੀ ਦੇ ਦਈਦਾ ਭੈਣ ਭਰਾ ਨੂੰ।
ਬਿਲਕੁਲ ਵੀਰੇ। ਹਾਂ ਵੀਰੇ।
ਹਾਂਜੀ ਵੀਰ ਜੀ।
ਤੇ ਵੀਰੇ ਨਾਂ ਦੱਸੀ ਆਪਣਾ ਫਿਰ।
ਨਾ ਵੀਰ ਜੀ ਆਪਣਾ ਰਮਨਦੀਪ, ਪਿੰਡ ਰਵਾਲ ਜੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਨਾਲ ਆਪਣੇ ਨੂੰ ਫਤਿਹਗੜ੍ਹ ਚੂੜੀਆਂ ਲੱਗਦਾ। ਡੇਰਾ ਬਾਬਾ ਨਾਨਕ ਵੀ ਚਾਰ ਬਾਰਾਂ ਕਿਲੋਮੀਟਰ ਜੇ। ਮੇਨ ਸ਼ਹਿਰ ਵੀਰ ਜੀ ਆਪਣੇ ਫਤਿਹਗੜ੍ਹ ਤੋਂ ਚੂੜੀਆਂ ਦੇ ਤੇ ਰਮਦਾਸ ਦੇ ਤੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਜੇ ਆਪਣਾ ਪਿੰਡ।
ਠੀਕ ਆ। ਫੋਨ ਨੰਬਰ ਵੀਰੇ?
ਫੋਨ ਨੰਬਰ ਆਪਣਾ ਬਾਹਠ ਚੁਰਾਸੀ ਦਸ ਚਾਲੀ ਸੰਤਾਲੀ ਵੀਰ ਜੀ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ।